ਭਾਜੀ, ਮੇਰੇ ਦੋ ਬੱਚੇ ਐ, ਮੇਰਾ ਕੋਲ ਘਰ ਦੀ ਕੋਈ ਜਗ੍ਹਾ ਨਹੀਂ ਹੈਗੀ। ਇੱਥੇ ਇਨਸਾਨੀ ਨਾਤੇ ਮੈਂ ਆਇਆ ਔਰ ਮੈਂ ਪੰਜਾਬ ਦੇ ਨੌਜਵਾਨਾਂ ਵੀਰਾਂ ਅੱਗੇ ਬੇਨਤੀ ਕਰਦਾ, ਵੀਰੇ, ਜੇ ਮੈਂ ਦੋ ਬੱਚੇ ਛੱਡ ਕੇ ਆ ਸਕਦਾ, ਮੇਰੇ ਬੱਚਿਆਂ ਨੂੰ ਸਾਂਭਣ ਵਾਲਾ ਕੋਈ ਨਹੀਂ। ਅਸੀਂ ਕੋਈ ਪਾਕਿਸਤਾਨ ਦੇ ਬਾਰਡਰ ਤੇ ਨਹੀਂ ਜਾ ਰਹੇ ਵੀਰੇ। ਅਸੀਂ ਕੋਈ ਐਡੇ ਵੱਡੇ ਅੱਤਵਾਦੀ ਸਾਨੂੰ ਐਲਾਨਿਆ ਜਾਂਦਾ ਹੈ ਬਈ ਸਿੱਖ ਅੱਤਵਾਦੀ ਨੇ। ਵੀਰੇ, ਨਾ ਅੱਤਵਾਦੀ ਆਂ, ਨਾ ਵੱਖਵਾਦੀ ਆਂ। ਜੇ ਅਸੀਂ ਆਪਣੇ ਹੱਕ ਮੰਗਨੇ ਆਂ, ਅੱਜ ਸਾਡੇ ਸੀਨਿਆਂ ਤੇ ਗੋਲੀਆਂ ਦਾਗੀਆਂ ਜਾਂਦੀਆਂ ਨੇ। ਸਾਡੇ ਬਹੁਤ ਨੌਜਵਾਨ ਵੀਰ ਹਸਪਤਾਲਾਂ 'ਚ ਪਏ ਨੇ। ਇਹ ਨਹੀਂ ਹੋ ਵੀ ਅਸੀਂ ਘਰੋਂ ਛੱਡ ਕੇ ਆ ਗਏ, ਸਾਡੇ ਗੋਲੀਆਂ ਲੱਗਣਗੀਆਂ। ਉਧਰ ਬਾਪੂ ਜੀ ਵੇਖੋ, 90 ਸਾਲ ਦੇ ਸੁੱਤੇ ਹੋਏ ਨੇ, ਕੋਈ ਪਰਵਾਹ ਨਹੀਂ ਕਰਦੇ ਪਏ। ਹਰ ਬੰਦੇ ਦਾ ਖੂਨ ਖੌਲਦਾ। ਸਾਡੀਆਂ ਭੈਣਾਂ ਦੇ ਉੱਤੇ ਵੀ ਤਸ਼ੱਦਦ ਹੋਇਆ ਹੈ। ਵੀਰੇ, ਪਲਾਸਟਿਕ ਦੇ ਰੋਂਦ ਪਾ ਕੇ ਰੀਅਲ ਦੀਆਂ ਗੋਲੀਆਂ ਮਾਰੀਆਂ ਨੇ। ਅੱਥਰੂ ਗੈਸ ਦੇ ਗੋਲੇ ਨਹੀਂ ਵੀਰੇ, ਬੰਬ ਸੱਟੇ ਨੇ, ਸਾਡੇ ਤੇ ਬਲਾਸਟ ਹੋਏ ਨੇ, ਸਾਡੇ ਜਵਾਨਾਂ ਦੀਆਂ ਅੱਖਾਂ ਵੀ ਗਈਆਂ ਨੇ। ਮੋਦੀ ਸਾਹਿਬ ਅੱਗੇ ਵੀ ਬੇਨਤੀ ਹੈ, ਜਿਹੜੇ ਸਾਡੇ ਸਰਦਾਰ ਭਰਾ ਨੇ ਮੋਦੀ ਸਾਹਿਬ ਦੀ ਪਾਰਟੀ ਵਿੱਚ, ਉਹਨਾਂ ਅੱਗੇ ਵੀ ਬੇਨਤੀ ਹੈ ਵੀਰੇ, ਆਹ ਤਸ਼ੱਦਦ ਰੋਕੋ।
ਸ਼ੰਭੂ ਮੋਰਚੇ ਦੇ ਉੱਤੇ ਖੜੇ ਹਾਂ ਤੇ ਸਾਡੇ ਨਾਲ ਕੁਝ ਕਿਸਾਨ ਆਗੂ ਨੇ, ਆਪਾਂ ਗੱਲਬਾਤ ਕਰਦੇ ਹਾਂ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਕਿੱਥੋਂ ਆਏ?
ਵੀਰੇ, ਮੈਂ ਲੁਧਿਆਣੇ ਤੋਂ ਆਇਆ। ਭਾਜੀ, ਮੇਰੇ ਦੋ ਬੱਚੇ ਐ, ਮੇਰਾ ਕੋਲ ਘਰ ਦੀ ਕੋਈ ਜਗ੍ਹਾ ਨਹੀਂ ਹੈਗੀ। ਇੱਥੇ ਇਨਸਾਨੀ ਨਾਤੇ ਮੈਂ ਆਇਆ। ਸਾਡੇ ਬਜ਼ੁਰਗ ਬੈਠੇ ਨੇ 80 80, 85 85 ਸਾਲ ਦੇ ਔਰ ਮੈਂ ਪੰਜਾਬ ਦੇ ਨੌਜਵਾਨਾਂ ਵੀਰਾਂ ਅੱਗੇ ਬੇਨਤੀ ਕਰਦਾ, ਵੀਰੇ, ਜੇ ਮੈਂ ਦੋ ਬੱਚੇ ਛੱਡ ਕੇ ਆ ਸਕਦਾ, ਮੇਰੇ ਬੱਚਿਆਂ ਨੂੰ ਸਾਂਭਣ ਵਾਲਾ ਕੋਈ ਨਹੀਂ, ਤੇ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ। ਵੀਰੇ, ਸਾਰਿਆਂ ਅੱਗੇ ਬੇਨਤੀ ਹੈ ਬਾਈ, ਹਰ ਘਰ ਦੇ ਵਿੱਚੋਂ ਇੱਕ ਇੱਕ ਬੰਦਾ ਆਉਣਾ ਚਾਹੀਦਾ। ਮੇਰੀ ਬੇਨਤੀ ਹੈ ਹਰ ਕੋਲ ਸੀਸ ਝੁਕਾ ਕੇ, ਵੀਰੇ, ਮੋਰਚਾ ਫਤਿਹ ਸਾਡੇ ਵੀਰਾਂ, ਸਾਡੇ ਭਰਾਵਾਂ, ਭੈਣਾਂ ਨਾਲ ਹੋਣਾ ਹੈ। ਹਰ ਘਰ ਦਾ ਇੱਕ ਇੱਕ ਜੀ ਆਉਣਾ ਚਾਹੀਦਾ ਵੀਰੇ। ਇਹ ਨਹੀਂ ਹੋ ਵੀ ਅਸੀਂ ਘਰੋਂ ਛੱਡ ਕੇ ਆ ਗਏ, ਸਾਡੇ ਗੋਲੀਆਂ ਲੱਗਣਗੀਆਂ। ਉਧਰ ਬਾਪੂ ਜੀ ਵੇਖੋ, 90 ਸਾਲ ਦੇ ਸੁੱਤੇ ਹੋਏ ਨੇ, ਕੋਈ ਪਰਵਾਹ ਨਹੀਂ ਕਰਦੇ ਪਏ। ਹਰ ਬੰਦੇ ਦਾ ਖੂਨ ਖੌਲਦਾ। ਸਾਡੀਆਂ ਭੈਣਾਂ ਦੇ ਉੱਤੇ ਵੀ ਤਸ਼ੱਦਦ ਹੋਇਆ ਹੈ। ਵੀਰੇ, ਪਲਾਸਟਿਕ ਦੇ ਰੋਂਦ ਪਾ ਕੇ ਰੀਅਲ ਦੀਆਂ ਗੋਲੀਆਂ ਮਾਰੀਆਂ ਨੇ ਸਾਡੀਆਂ ਭੈਣਾਂ ਦੇ। ਅੱਥਰੂ ਗੈਸ ਦੇ ਗੋਲੇ ਨਹੀਂ ਵੀਰੇ, ਬੰਬ ਸੱਟੇ ਨੇ, ਸਾਡੇ ਤੇ ਬਲਾਸਟ ਹੋਏ ਨੇ। ਸਾਡੇ ਜਵਾਨਾਂ ਦੀਆਂ ਅੱਖਾਂ ਵੀ ਗਈਆਂ ਨੇ, ਸਾਡੇ ਵੀਰਾਂ ਦੀਆਂ ਲੱਤਾਂ ਵੀ ਟੁੱਟੀਆਂ ਨੇ। ਸਾਡੇ ਨਾਲ ਬਹੁਤ ਜ਼ੁਲਮ ਹੋ ਰਿਹਾ ਹੈ। ਮੋਦੀ ਸਾਹਿਬ ਅੱਗੇ ਵੀ ਬੇਨਤੀ ਹੈ, ਜਿਹੜੇ ਸਾਡੇ ਸਰਦਾਰ ਭਰਾ ਨੇ ਮੋਦੀ ਸਾਹਿਬ ਦੀ ਪਾਰਟੀ ਵਿੱਚ, ਉਹਨਾਂ ਅੱਗੇ ਵੀ ਬੇਨਤੀ ਹੈ ਵੀਰੇ, ਆਹ ਤਸ਼ੱਦਦ ਰੋਕੋ। ਅਸੀਂ ਕੋਈ ਪਾਕਿਸਤਾਨ ਦੇ ਬਾਰਡਰ ਤੇ ਨਹੀਂ ਜਾ ਰਹੇ ਵੀਰੇ। ਅਸੀਂ ਕੋਈ ਐਡੇ ਵੱਡੇ ਅੱਤਵਾਦੀ ਸਾਨੂੰ ਐਲਾਨਿਆ ਜਾਂਦਾ ਹੈ ਬਈ ਸਿੱਖ ਅੱਤਵਾਦੀ ਨੇ। ਵੀਰੇ, ਨਾ ਅੱਤਵਾਦੀ ਆਂ, ਨਾ ਵੱਖਵਾਦੀ ਆਂ। ਅਸੀਂ ਜਨਤਾ ਦੀ ਸੇਵਾ ਕਰਨ ਵਾਲੇ ਆਂ। ਜਿੱਥੇ ਵੀਰੇ ਫਲੱਡ ਆਉਂਦਾ ਹੈ, ਜਿੱਥੇ ਕੋਈ ਵੀ ਤੂਫਾਨ ਆਉਂਦਾ ਹੈ, ਤੇ ਉੱਥੇ ਸਭ ਤੋਂ ਪਹਿਲਾਂ ਸਿੱਖ ਜਾ ਕੇ ਖੜਦੇ ਨੇ ਵੀਰੇ, ਮਰਨ ਮਰਾਣ ਵਾਸਤੇ। ਜੇ ਅਸੀਂ ਆਪਣੇ ਹੱਕ ਮੰਗਨੇ ਆਂ, ਅੱਜ ਸਾਡੇ ਸੀਨਿਆਂ ਤੇ ਗੋਲੀਆਂ ਦਾਗੀਆਂ ਜਾਂਦੀਆਂ ਨੇ। ਸਾਡੇ ਬਹੁਤ ਨੌਜਵਾਨ ਵੀਰ ਹਸਪਤਾਲਾਂ 'ਚ ਪਏ ਨੇ। ਤੇ ਬੇਨਤੀ ਹੈ ਮੋਦੀ ਸਾਹਿਬ, ਆਹ ਜ਼ੁਲਮ ਨਾ ਕਰੋ। ਅਸੀਂ ਵੀ ਪੰਜਾਬੀ ਤੁਹਾਡੇ ਇੰਡੀਆ ਵਿੱਚ ਰਹਿੰਦੇ ਆ, ਅਸੀਂ ਕੋਈ ਅਫਗਾਨਿਸਤਾਨ ਤੋਂ ਨਹੀਂ ਆ ਗਏ। ਅਸੀਂ ਇੰਡੀਆ ਵਿੱਚ ਜੰਮੇ ਆ, ਇੰਡੀਆ ਦੇ ਜੰਮ ਪਲ ਆਂ ਵੀਰੇ। ਤੁਹਾਡੇ ਥਰੂ ਮੋਦੀ ਸਾਹਿਬ, ਅਮਿਤ ਸ਼ਾਹ ਅੱਗੇ ਆਹੀ ਬੇਨਤੀ ਹੈ ਜੀ, ਆਹ ਜ਼ੁਲਮ ਨਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।